ਪੰਜਾਬ ਵਿੱਚ ਲਾ ਐਂਡ ਆਡਰ ਦੀ ਹਾਲਤ ਬਹੁਤ ਵਿਗੜ ਚੁੱਕੀ ਹੈ। ਆਏ ਦਿਨ ਚੋਰੀ, ਲੁੱਟ ਖੋਹ, ਕਤਲ, ਜਬਰ ਜਿਨ੍ਹਾਂ ਦੀਆਂ ਵਾਰਦਾਤਾਂ ਵਿੱਚ ਵਾਧਾ ਹੋ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ ਥਾਣਾ ਬਿਲਗਾ ਅਧੀਨ ਪੈਂਦੇ ਪਿੰਡ ਪ੍ਰਤਾਪਪੁਰਾ ਤਹਿਸੀਲ ਫਿਲੌਰ ਜ਼ਿਲ੍ਹਾ ਜਲੰਧਰ ਵਿਖੇ ਸਾਹਮਣੇ ਆਇਆ, ਜਿੱਥੇ ਚੋਰਾਂ ਨੇ ਇੱਕ ਕੋਠੀ ਦੇ ਜਿੰਦਰੇ ਤੋੜ ਕੇ ਕੋਠੀ ਅੰਦਰ ਪਿਆ ਕਰੀਬ ਦਸ ਲੱਖ ਰੁਪਏ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਇਸ ਵਾਰਦਾਤ ਦੀ ਜਾਣਕਾਰੀ ਦਿੰਦਿਆਂ ਜਸਵਿੰਦਰ ਕੌਰ ਪੁੱਤਰੀ ਮਹਿੰਦਰ ਸਿੰਘ ਵਾਸੀ ਪ੍ਰਤਾਪਪੁਰ ਨੇ ਦੱਸਿਆ ਕਿ ਮੈਂ ਆਪਣੇ ਕਿਸੇ ਜ਼ਰੂਰੀ ਨਿੱਜੀ ਕੰਮ ਲਈ ਗਈ ਹੋਈ ਸੀ। ਜਦੋਂ ਵਾਪਸ ਆਈ ਤਾਂ ਕੋਠੀ ਦੇ ਅੰਦਰਲੇ ਸਾਰੇ ਤਾਲੇ ਟੁੱਟੇ ਹੋਏ ਸਨ। ਜਦੋਂ ਮੈਂ ਆਪਣਾ ਸਮਾਨ ਚੈੱਕ ਕੀਤਾ ਤਾਂ ਕੋਠੀ ਅੰਦਰ ਸਾਰੇ ਲਾਕਰਾਂ ਨੂੰ ਭੰਨ ਕੇ ਉਹਨਾਂ ਵਿੱਚ ਰੱਖਿਆ ਛੇ ਹਜ਼ਾਰ ਪੰਜ ਸੌ ਰੁਪਿਆ ਨਕਦ, ਸੋਨੇ ਦੀਆਂ ਚੈਨੀਆਂ, ਟੋਪਸ, ਮੁੰਦਰੀ ਵਾਲੀਆਂ, ਕੋਕਾ, ਲੋਕਟ, ਮਾਲਾ, ਸੁੱਚੇ ਮੋਤੀ ਚੋਰੀ ਕਰਕੇ ਫਰਾਰ ਹੋ ਗਏ। ਇਸ ਚੋਰੀ ਦੀ ਸੂਚਨਾ ਥਾਣਾ ਬਿਲਗਾ ਵਿਖੇ ਦਿੱਤੀ ਗਈ। ਸੂਚਨਾ ਮਿਲਦੇ ਜੀ ਥਾਣਾ ਬਿਲਗਾ ਤੋਂ ਏ ਐਸ ਆਈ ਅਸ਼ਵਨੀ ਕੁਮਾਰ ਤੁਰੰਤ ਮੌਕੇ ਤੇ ਪੁੱਜ ਗਏ। ਉਹਨਾਂ ਦੱਸਿਆ ਕਿ ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਨ ਅਤੇ ਚੋਰਾਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ। ਇਸ ਚੋਰੀ ਦੀ ਘਟਨਾ ਕਾਰਨ ਪਿੰਡ ਵਾਸੀਆਂ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਫਿਲੌਰ ਤੋਂ ਦੀਪਕ ਬਿਰਦੀ ਦੇ ਨਾਲ ਆਰ ਡੀ ਰਾਮਾ ਦੀ।
ਜੋ ਚੋਰਾਂ ਵੱਲੋਂ ਚੋਰੀ ਨੂੰ ਇਲਜ਼ਾਮ ਦਿੱਤਾ ਗਿਆ ਹੈ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ, ਕੀ ਕਹਿਣਾ?
ਮੈਂ ਅੱਜ ਦੁਪਹਿਰੇ ਹੀ ਇੱਥੋਂ ਘਰੋਂ ਗਈ ਹਾਂ, ਕਿਸੇ ਦੇ ਘਰ ਨੂੰ ਗਈ ਸੀ, ਉਹਨਾਂ ਦਾ ਉਹ ਬਿਮਾਰ ਸੀਗੇ, ਮੈਂ ਪਤਾ ਲੈਣ ਗਈ ਹਾਂ, ਸੱਟ ਤੇ ਲਾ- ਸੱਟ ਲੱਗੀ ਤੇ ਕੋਈ ਬਾਰਾਂ ਕੁ ਵਜੇ ਦਾ ਟਾਈਮ, ਗਿਆਰਾਂ ਕੁ ਵਜੇ ਦਾ ਸੀਗਾ ਜਦੋਂ ਮੈਂ ਗਈ ਹਾਂ। ਤੇ ਮੈਂ ਜਦੋਂ ਆ ਕੇ ਦੇਖਿਆ ਆ, ਮੈਂ ਤਿੰਨ ਸਾਢੇ ਕੁ ਤਿੰਨ ਦੇ ਕਰੀਬ ਘਰੇ ਆਪਣੇ ਆਈ, ਬਾਹਰ ਗੇਟ ਤੇ ਜਿੰਦਾ ਲੱਗਾ ਆ ਸੀਗਾ। ਮੈਂ ਅੰਦਰ ਆ ਕੇ ਵੇਖਿਆ ਜਿਹੜੀ ਗ੍ਰਿਲ ਆ ਉਹਦਾ ਵੀ ਜਿੰਦਾ ਟੁੱਟਾ ਆ, ਜਿਹੜਾ ਦੂਜਾ ਲੱਕੜ ਦਾ ਦਰਵਾਜ਼ਾ ਉਹਦਾ ਵੀ ਜਿਹੜਾ ਲੋਕ ਉਹ ਵੀ ਤੋੜਿਆ ਆ ਸੀਗਾ। ਮੈਂ ਅੰਦਰ ਆ ਕੇ ਦੇਖਿਆ ਮੇਰੇ ਆ ਸਾਰੀਆਂ ਅਲਮਾਰੀਆਂ ਸਾਰੀਆਂ ਫੁੱਲੀਆਂ ਆ, ਆ ਸਾਰਾ ਸਮਾਨ ਖਿਲਾਰਿਆ ਆ। ਮੇਰਾ ਗੋਲਡ ਸੀਗਾ, ਮੇਰੇ ਕੋਲ ਸਕੂਟੀ ਦਾ ਵੀ ਸੀਗਾ ਵਿੱਚ, ਮੇਰਾ ਇੱਥੇ ਵਿੱਚ ਦ ਟੌਪਸਾਂ ਦੀਆਂ ਜੋੜੀਆਂ, ਇਹਦੇ ਵਿੱਚ ਉਹ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਪਈ, ਬਾਹਰਲੀ ਸੀਗੀ ਉਹ ਵੀ। ਇਹਨਾਂ ਦੇ ਵਿੱਚ ਮੇਰਾ ਗੋਲਡ ਸੀਗਾ, ਮੇਰੇ ਟੌਪਸ ਸੀ, ਮੇਰੀ ਮਾਂ ਦੀਆਂ ਬਾਲੀਆਂ ਸੀ, ਚੈਨੀਆਂ ਸੀਗੀਆਂ, ਮੁੰਦੀਆਂ ਸੀਗੀਆਂ, ਸਾਰਿਆਂ ਦੇ ਵਿੱਚੋਂ ਫੋਲ ਫੋਲ ਕੇ ਇੱਥੇ ਜਦ ਮੈਂ ਦੇਖਿਆ ਮੈਨੂੰ ਤਾਂ ਪੈ- ਨਾਲ ਹੀ ਦੌਰਾ ਪੈ ਗਿਆ ਵੀ ਆਹ ਕੀ ਬਣ ਗਿਆ, ਮੇਰਾ ਸਾਰਾ ਘਰ ਫੋਲਿਆ ਆ। ਆਹ ਰਸੀਦਾਂ ਵੀ ਆ ਹਾਲੇ ਤਾਂ ਗੋਲਡ ਦੀਆਂ ਸਾਰੇ ਦੀਆਂ, ਜਿਹੜਾ ਸਾਰਾ ਕੁਛ ਆ।
ਕੋਈ ਇੱਥੇ ਸਾਨੂੰ ਸੇਫਟੀ ਨਹੀਂ, ਕੋਈ ਕੁਛ ਨਹੀਂ ਗਾ।
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੋਈ ਬ- ਆਪਣਾ ਕੀਤੀ ਤੁਸੀਂ ਕੋਈ ਦਰ- ਦਰਖਾਸਤ ਵਗੈਰਾ?
ਅਸੀਂ ਗਏ ਸੀਗੇ, ਬੈਠ ਗਏ ਬੈਠ ਕੇ ਜਾ ਕੇ ਉਹਨਾਂ ਨੂੰ ਦੱਸ ਕੇ ਆਏ ਆ, ਰਿਪੋਰਟ ਲਿਖਾਈ ਆ। ਫਿਰ ਹਾਂਜੀ, ਪੁਲਿਸ ਵਾਲੇ ਆਏ ਆ, ਉਹ ਕੈਮਰਿਆਂ ਦੇ ਵਿੱਚ ਦੇਖਣ ਗਏ ਆ।
ਕੋਈ ਮੌਕੇ ਤੇ ਅਧਿਕਾਰੀ ਪਹੁੰਚਿਆ? ਕਿੰਨਾ ਕੁ ਤਕਰੀਬਨ ਨੁਕਸਾਨ ਹੋ ਗਿਆ ਤੁਹਾਡਾ?
ਤਕਰੀਬਨ ਘੱਟੋ ਘੱਟ ਨਹੀਂ ਤਾਂ ਦਸ ਲੱਖ ਦਾ ਵੀ ਸੀਗਾ। ਜਿਹੜੀ ਨਗਦੀ ਆ ਉਹ ਵੀ ਸਾਢੇ ਛੇ ਹਜ਼ਾਰ ਰੁਪਈਆ ਨਗਦ ਸੀਗਾ। ਆਹ ਦੇਖੋ, ਇਹਦੇ ਵਿੱਚ ਵੀ ਪੈਸੇ ਸੀਗੇ, ਇਹਦੇ ਵਿੱਚ ਪੈਸੇ ਵੀਹ ਰੁਪਈਏ ਛੱਡ ਕੇ ਗਏ ਆ, ਉਹ ਵੀ ਲੈ ਗਏ।
ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸੇਫਟੀ ਕੀ ਸੇਫਟੀ ਕੀਤੀ ਜਾਵੇ, ਸਾਡੀ ਰੱਖਿਆ ਲਈ ਇੱਥੇ ਕੋਈ ਪ੍ਰਸ਼ਾਸਨ ਕਰੇ ਸਾਡੇ ਲਈ। ਆਹ ਜਿਹੜੇ ਲਿਫਾਫੇ ਚੁੱਕਦੇ ਉਹਨਾਂ ਨੂੰ ਬੰਦ ਕਰੇ, ਰਾਤ ਨੂੰ ਪਹਿਰਾ ਲੱਗੇ ਪੁਲਿਸ ਦਾ, ਕੋਈ ਤਾਂ ਸਾਡੀ ਸੇਫਟੀ ਹੋਵੇ।
ਕਿਹੜੀਆਂ ਕਿਹੜੀਆਂ ਚੀਜ਼ ਕਿਹੜੀਆਂ ਕਿਹੜੀਆਂ ਚੀਜ਼ਾਂ ਚੋਰੀ ਹੋਈਆਂ ਜੀ ਤੁਹਾਡੀਆਂ?
ਸਾਨੂੰ ਤਾਂ ਮੈਂ ਆਹ ਤੁਹਾਨੂੰ ਦੱਸ ਕੇ ਹਟੀ ਆਂ, ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਟੌਪਸਾਂ ਦੀਆਂ ਜੋੜੀਆਂ ਆ, ਬਾਲੀਆਂ ਦੇ ਜੋੜੇ ਆ, ਮੇਰੇ ਬੇਟੇ ਦਾ ਸੀਗਾ ਲੋਕਟ ਆ, ਹਾਂਜੀ, ਚੈਨੀਆਂ ਆ ਜਿਹੜੀਆਂ ਮੇਰੀਆਂ ਆਹ ਚੋਰੀ ਹੋਈਆਂ ਆ। ਇੱਕ ਵੱਡੀ ਮਾਲਾ ਸੀਗੀ ਸੁੱਚੇ ਮੋਤੀਆਂ ਦੀ ਬਾਹਰਲੀ, ਮੇਰੇ ਭਰਾ ਭਰਜਾਈ ਮੇਰੇ ਲਈ ਲੈ ਕੇ ਆਏ ਸੀ ਗਿਫਟ, ਘੜੀਆਂ ਵੀ ਸੀਗੀਆਂ, ਕੁਛ ਵੀ ਹੈ ਨਹੀਂ ਗਾ, ਸਾਰਾ ਕੁਛ ਫੋਲਿਆ ਪਿਆ।
ਠੀਕ ਹੈ ਜੀ, ਧੰਨਵਾਦ।